ਕਿਉਂਕਿ ਇਹ ਆਪਣੀ ਜਥੇਬੰਦੀ ਦਾ ਕਿੱਡਾ ਜ਼ਬਤ ਹੈ, ਇਹ ਗੱਲ ਦੁਨੀਆ ਤੇ ਗਾਈ ਗਈ ਹੈ ਕਿ ਏਡੇ ਵੱਡੇ ਇਕੱਠ, ਏਡਾ ਵੱਡਾ ਜ਼ਾਬਤਾ। ਬਹੁਤ ਸਾਰੇ ਕਹਿੰਦੇ ਵੀ ਏਡਾ ਵੱਡਾ ਜ਼ਾਬਤਾ ਨਹੀਂ ਪੁਲਿਸ ਜਾਂ ਫੌਜ 'ਚ ਵੀ ਨਹੀਂ ਕਈ ਵਾਰੀ ਹੁੰਦਾ। ਉਹਦੀ ਗੱਲ ਮੈਂ ਤੁਹਾਡੇ ਨਾਲ ਸਾਂਝੀ ਕਰਦਾ। ਜਿਹੜੇ ਬਾਹਰ ਵੀ ਫਿਰਦੇ ਐ, ਮੇਰੀ ਆਵਾਜ਼ ਵੱਲ ਧਿਆਨ ਦੇ ਦੇਣ, ਕਿਉਂਕਿ ਜਿਹੜੀ ਆਪਾਂ ਕਹਿੰਦੇ ਆ, ਕਰਦੇ ਆ ਜ਼ਬਤ ਪੱਖੋਂ, ਤੇ ਜਿਹਦਾ ਜ਼ਬਤ ਠੀਕ ਹੈ ਉਹ ਫੌਜਾਂ ਜਿੱਤਦੀਆਂ, ਹਥਿਆਰ ਨਹੀਂ ਜਿੱਤਦੇ ਹੁੰਦੇ ਕਦੇ ਵੀ, ਫੌਜਾਂ ਜ਼ਬਤ ਵਾਲੀਆਂ ਜਿੱਤਦੀਆਂ। ਉਹਦੇ ਮੈਂ ਗੱਲ ਤੁਹਾਡੇ ਨਾਲ ਸਾਂਝੀ ਕਰ ਰਿਹਾ ਕਿ ਮਾਰਚ ਕਿਹੜੇ ਕਿਹੜੇ ਜ਼ਿਲ੍ਹੇ ਨੇ ਜਾਣਾ ਹੈ ਤੇ ਕਿਹੜੇ ਕਿਹੜੇ ਜ਼ਿਲ੍ਹੇ ਨੇ ਕਿੱਥੇ ਲੱਗਣਾ ਹੈ। ਸਾਰੀਆਂ ਹੀ ਭੈਣਾਂ ਕਿਸੇ ਜ਼ਿਲ੍ਹੇ ਨਾਲ ਸੰਬੰਧਿਤ ਹੋਣ, ਮੂਹਰੇ ਆਗੂ ਟੀਮ ਤੋਂ ਬਾਅਦ ਉਹ ਸਾਡੀਆਂ ਭੈਣਾਂ ਹੋਣਗੀਆਂ। ਉਸ ਤੋਂ ਬਾਅਦ ਸੰਗਰੂਰ ਜ਼ਿਲ੍ਹਾ ਮੂਹਰੇ ਹੋਊ। ਸੰਗਰੂਰ ਜ਼ਿਲ੍ਹੇ ਦੇ ਨਾਲ ਰਲਵੇਂ ਹੀ ਜਿੰਨੇ ਖੇਤ ਮਜ਼ਦੂਰ ਹੈ ਉਹ ਉਹਨਾਂ ਦੇ ਨਾਲ ਹੋਣਗੇ। ਉਸ ਤੋਂ ਬਾਅਦ ਬਰਨਾਲਾ ਹੋਊਗਾ, ਉਸ ਤੋਂ ਬਾਅਦ ਮਾਨਸਾ ਹੈ, ਉਸ ਤੋਂ ਬਾਅਦ ਮੋਗਾ ਹੈ, ਉਸ ਤੋਂ ਬਾਅਦ ਪਟਿਆਲਾ ਹੈ, ਉਦੋਂ ਅੱਗੇ ਮਲੇਰਕੋਟਲਾ, ਉਸ ਤੋਂ ਬਾਅਦ ਲੁਧਿਆਣਾ, ਲੁਧਿਆਣਾ ਤੋਂ ਬਾਅਦ ਜਲੰਧਰ, ਜਲੰਧਰ ਤੋਂ ਬਾਅਦ ਮੁਕਤਸਰ, ਮੁਕਤਸਰ ਤੋਂ ਬਾਅਦ ਫਰੀਦਕੋਟ, ਫਰੀਦਕੋਟ ਤੋਂ ਬਾਅਦ ਫਾਜ਼ਿਲਕਾ, ਫਾਜ਼ਿਲਕਾ ਤੋਂ ਬਾਅਦ ਹੁਸ਼ਿਆਰਪੁਰ, ਉਸ ਤੋਂ ਬਾਅਦ 14ਵਾਂ ਨੰਬਰ ਬਣਦਾ ਅੰਮ੍ਰਿਤਸਰ ਦਾ, 15ਵਾਂ ਤਰਨਤਾਰਨ, 16 ਗੁਰਦਾਸਪੁਰ। ਗਿਣਤੀ ਉਹਨਾਂ ਸਾਰੇ ਪ੍ਰਧਾਨਾਂ ਸਕੱਤਰਾਂ ਨਾਲ ਸਾਂਝੀ ਹੋਈ ਹੈ, ਉਹਦੀ ਉਹਨਾਂ ਨੇ ਤਿਆਰੀ ਵੀ ਕਰ ਲਈ ਹੋਣੀ ਹੈ। ਜੇ ਕੋਈ ਕਸਰ ਰਹਿੰਦੀ ਉਹਨੂੰ ਪੂਰੀ ਕਰ ਲੈਣ। ਜਾਣੀ ਇੱਥੋਂ ਆਪਾਂ 3:30 ਤੁਰਨਾ ਹੈ, ਉਹ 3:15 ਨੂੰ ਪੂਰੇ ਜ਼ਿਲ੍ਹਿਆਂ ਦੇ ਬਾਜ ਇਸ ਪੰਡਾਲ ਦੇ ਅੰਦਰ ਹੀ ਉਵੇਂ ਲਾਈਨਾਂ ਬਣਾ ਕੇ ਖੜੇ ਹੋਣ, ਘੱਟੋ ਘੱਟ 15 ਮਿੰਟ ਪਹਿਲਾਂ। ਇਹ ਬੇਨਤੀ ਹੈ। ਗਿਣਤੀ ਦਿੱਤੀ ਹੋਈ ਆ, ਆਪਣਾ 1000 ਲਿਜਾਣਾ ਹੈ। ਉਦੋਂ ਜਿਹਨੂੰ ਨਹੀਂ ਡਿਊਟੀ ਲਾਈ, ਸਾਰਿਆਂ ਦੇ ਜੀ ਕਰਦਾ ਵੀ ਸਾਰੇ ਮਾਰਚ ਚੱਲੀਏ। ਦੇਖੋ, ਹੌਲੀ ਹੌਲੀ ਗਾਹਾਂ ਵਧਿਆ ਜਾਂਦਾ ਹੁੰਦਾ ਹੈ। ਆਪਾਂ ਉਹਦਾ ਜ਼ਬਤ ਦਿਖਾਉਣਾ ਹੈ, ਕਹੀ ਗੱਲ ਤੇ ਖੜਨਾ ਹੈ, ਤੇ ਤੁਹਾਡੇ ਤੇ ਸਾਨੂੰ ਪੂਰਨ ਆਸ ਹੈ ਕਿ ਜੋ ਇਧਰੋਂ ਸਟੇਜ ਵੱਲੋਂ ਕਹੀ ਗਈ, ਇਹਦੀ ਕਿਸੇ ਕਿਸਮ ਦੀ ਵੀ ਕੋਈ ਉਲੰਘਣਾ ਨਹੀਂ ਹੋਊਗੀ। ਉਦੋਂ ਅਗਲੀ ਸੂਚਨਾ, ਸਾਡੇ ਬਹੁਤ ਸਾਰੇ ਭਰਾ ਇਸ ਪੰਡਾਲ ਤੋਂ ਬਾਹਰ ਲੰਗਰ ਲਾਈ ਬੈਠੇ ਐ। ਜਿਨ੍ਹਾਂ ਨੇ ਲੰਗਰ ਬਾਹਰ ਲਾ ਲਏ, ਦੇਖੋ ਆਏ ਮੋਰਚੇ 'ਚ, ਉੱਥੇ ਕੋਈ ਆਵਾਜ਼ ਨਹੀਂ ਜਾਂਦੀ। ਹੋ ਸਕਦਾ ਉਹਨਾਂ ਨੂੰ ਸਹੂਲਤ ਹੋਵੇ, ਪੱਕਾ ਥਾਂ ਹੋਵੇ ਜਾਂ ਉੱਥੇ ਛਾਂ ਹੋਵੇ। ਜੇ ਮੋਰਚੇ 'ਚ ਆਏ ਆ, ਫਿਰ ਆਪਾਂ ਨੂੰ ਮੋਰਚੇ ਦੇ ਅੰਦਰ ਹੀ ਆਪਦਾ ਲੰਗਰ ਪਾਣੀ ਦਾ ਪ੍ਰਬੰਧ ਕਰਨਾ ਚਾਹੀਦਾ ਹੈ। ਤੇ ਜਦੋਂ ਸਟੇਜ ਚੱਲ ਪਈ, ਇੱਕ ਬੰਦਾ ਜਾਂ ਦੋ ਬੰਦੇ ਆਪਦੇ ਸਮਾਨ ਕੋਲੇ ਛੱਡ ਕੇ ਸਾਰੇ ਪੰਡਾਲ ਚ ਆਉਣੇ ਚਾਹੀਦੇ ਹੈ। ਇਸ ਗੱਲਾਂ ਦੀ ਲੋੜ ਹੈ। ਦੇਖੋ, ਜਿੱਥੋਂ ਤੱਕ ਲੱਗਦਾ ਸਾਂ ਦਾ ਜਾਂ ਬਾਹਲੀ ਸਹੂਲਤ ਦੀ ਗੱਲ ਹੈ, ਆਹ ਜਿਹੜਾ ਕਾਫਲਾ ਜਾਣਾ, ਭੈਣਾਂ ਨੇ ਨਾਲ ਜਾਣਾ ਹੈ, ਇਹ 4 ਕਿਲੋਮੀਟਰ ਤੋਂ ਉੱਤੇ ਬਣਨਾ, ਘੱਟ ਨਹੀਂ ਬਣਦਾ। ਪੈਦਲ ਤੁਰ ਕੇ ਜਾਣਾ ਹੈ। ਉਹ ਭਾਈ ਗਰਮੀ ਹੈ, 4 ਕਿਲੋਮੀਟਰ ਤੁਰ ਕੇ ਜਾਣਾ ਹੈ। ਠੀਕ ਹੈ, ਕੋਈ ਸਮੱਸਿਆ ਆ ਗਈ, ਜਿਹੜਾ ਜਨਰੇਟਰ ਲਿਆਂਦਾ ਸੀ ਉਹ 'ਚ ਕੀ ਨੁਕਸ ਪਿਆ, ਉਹ ਸੜ ਗਿਆ, ਆਪਾਂ ਦੂਜਾ ਜਨਰੇਟਰ ਚਲਾਇਆ, ਇਸ ਕਰਕੇ ਪੱਖੇ ਬੰਦ ਹੈ। ਕੱਲ੍ਹ ਨੂੰ ਇਹਦਾ ਹੋਰ ਵੀ ਪੱਕਾ ਆਪਾਂ ਪ੍ਰਬੰਧ ਕਰਾਂਗੇ। ਇਹ ਸੀ ਸੂਚਨਾਵਾਂ। ਹੁਣ ਮੈਨੂੰ ਜਿੰਨੇ ਕੁ ਮਿੰਟ ਮਿਲੇ ਐ, ਕਿਉਂਕਿ ਮਾਰਚ ਜਾਣਾ ਹੈ, ਸਾਰਿਆਂ ਦੀ ਮਿੰਟ ਅੱਜ ਸ਼ਾਰਟ ਕਰੇ ਐ। ਕੱਲ੍ਹ ਨੂੰ ਇਹੀ ਖੇਤੀ ਨੀਤੀ ਤੇ ਵੱਧ ਵਿਸਥਾਰ ਚ ਬੋਲਾਂਗੇ। ਦੇਖੋ ਭਰਾਵੋ, ਜਿਹੜੀ ਖੇਤੀ ਨੀਤੀ ਅਸੀਂ ਕਹਿੰਦੇ ਆ ਵੀ ਲਾਗੂ ਕਰਾਉਣੀ ਹੈ, ਇਸ ਖੇਤੀ ਨੀਤੀ ਦੀਆਂ ਅੱਠ ਲੜੀਆਂ ਬਣਦੀਆਂ। ਇਹਨਾਂ ਨੂੰ ਅਸੀਂ ਅੱਠ ਬੁਨਿਆਦੀ ਮੁੱਦੇ ਵੀ ਕਹਿ ਦਿੰਦੇ ਆ। ਇਹ ਪੂਰੀਆਂ ਕਰਾਉਣ ਦੇ ਨਾਲ ਕੀ ਫਰਕ ਪੈ ਜਾਣਾ ਹੈ? ਜਾਣੀ ਜਿਹੜਾ ਭਗਵੰਤ ਮਾਨ ਕਹਿੰਦਾ ਪੰਜਾਬ ਨੂੰ ਰੰਗਲਾ ਬਣਾਉਣਾ ਹੈ, ਇਹਨੇ ਕੰਗਲਾ ਬਣਾਤਾ। ਆਹ ਨੀਤੀਆਂ, ਜਿਹੜੇ ਮੁੱਦੇ ਆਪਣੇ ਖੇਤੀ ਨੀਤੀ ਨਾਲ ਜੁੜ ਕੇ, ਇਹਨੇ ਪੂਰੇ ਪੰਜਾਬ ਨੂੰ ਰੰਗਲਾ ਬਣਾਉਣਾ ਹੈ। ਮੈਂ ਦਾਅਵਾ ਕਰਦਾ ਅੱਜ ਦੀ ਸਟੇਜ ਤੋਂ ਇਹਨਾਂ ਹਾਕਮਾਂ ਨੂੰ ਕਿ ਆਹ ਜਿਹੜੀ ਖੇਤੀ ਨੀਤੀ ਅਸੀਂ ਲਿਆਂਦੀ ਹੈ ਦੋਨਾਂ ਜਥੇਬੰਦੀਆਂ ਨੇ, ਇਹਨੂੰ ਲਾਗੂ ਕਰ ਦੇਣ ਪੂਰਨ ਰੂਪ 'ਚ। ਤੇ ਜਿੱਦੇ ਪੂਰਨ ਰੂਪ 'ਚ ਲਾਗੂ ਹੋ ਗਈ, ਉਸ ਤੋਂ ਬਾਅਦ ਗਰੰਟੀ ਆ ਕੋਈ ਖੁਦਕੁਸ਼ੀ ਨਹੀਂ ਹੋਊ, ਕੋਈ ਸਾਡਾ ਨੌਜਵਾਨ ਨਸ਼ਿਆਂ ਦੀ ਭੇਟ ਨਹੀਂ ਚੜ੍ਹੂਗਾ। ਏਡੀਆਂ ਵੱਡੀਆਂ ਜਾਨਾਂ ਸਾਡੀਆਂ ਬਚਣੀਆਂ। ਤੇ ਇਹਨਾਂ ਨੇ ਹਕੀਕਤ ਨਹੀਂ ਲਾਗੂ ਕਰਨੀ, ਕਿਉਂਕਿ ਇਹਨਾਂ ਦਾ ਰਵੱਈਆ ਨਹੀਂ। ਇਹਨਾਂ ਦੇ ਹਿਸਾਬ ਨਾਲ ਤਾਂ ਸਾਰੀ ਮਨੁੱਖਤਾ ਮਰ ਜੇ, ਇਸ ਗੱਲ ਦੀ ਕੋਈ ਪਰਵਾਹ ਨਹੀਂ। ਉਸ ਰਾਹ ਤੇ ਤੁਰੇ ਹੋਏ ਐ, ਉਹਦੇ ਕਰਕੇ ਜ਼ਮੀਨਾਂ ਗਈਆਂ, ਬਾਕੀਆਂ ਤੇ ਅੱਖ ਹੈ, ਉਹਦੇ ਕਰਕੇ ਪੂਰੀ ਤਰ੍ਹਾਂ ਪਾਣੀ ਤੇ ਅੱਖ ਹੈ, ਪੂਰਾ ਵਾਤਾਵਰਣ ਗੰਧਲਾ ਕੀਤਾ ਹੋਇਆ ਹੈ। ਇਸ ਕਰਕੇ ਇਹ ਲਾਗੂ ਉਦੋਂ ਹੋਣੀ ਹੈ ਜਦੋਂ ਸਾਡੀ ਇਹ ਗੱਲ, ਜਿਵੇਂ ਬਠਿੰਡੇ ਕੋ ਆਪਣਾ ਦਿੱਲੀ ਕੋ ਮੋਰਚੇ ਵੇਲੇ ਹਰ ਇੱਕ ਬੱਚਾ ਬੱਚੀ ਨੂੰ ਇਹ ਪਤਾ ਸੀ ਕਿ ਦਿੱਲੀ ਦਾ ਮੋਰਚਾ ਕਾਹਦੇ ਖਾਤਰ ਹੈ। ਜੇ ਇਹ ਕਾਲੇ ਕਾਨੂੰਨ ਨਾ ਵਾਪਸ ਹੋਏ, ਸਾਡੀਆਂ ਜ਼ਮੀਨਾਂ ਨਹੀਂ ਬਚਣਾ, ਸਾਡੀ ਰੋਜੀ ਰੋਟੀ ਗਈ। ਪੂਰੇ ਜਿੰਨੀਆਂ ਸਟੇਟਾਂ ਸ਼ਾਮਲ ਹੈ, ਪੂਰੇ ਭਾਰਤ ਦੀ ਗੱਲ ਹੈ, ਦੁਨੀਆ ਤੱਕ ਦੀ ਗੱਲ ਹੈ, ਸਾਰਿਆਂ ਦੀ ਨਿਗਾਹ ਅੰਦੋਲਨ ਨਾਲ ਜੁੜੀ ਸੀ। ਬੇਸ਼ੱਕ ਉੱਥੇ ਕੋਈ ਗਿਆ ਚਾਹੇ ਨਾ ਗਿਆ, ਵਿਦੇਸ਼ਾਂ ਵਾਲੇ ਅੰਦੋਲਨ ਨਾਲ ਜੁੜੇ ਹੋਏ ਸੀ। ਅਸੀਂ ਚਾਹੁੰਦੇ ਹਾਂ ਕਿ ਪੰਜਾਬ ਦੇ ਪੂਰੇ ਕਿਰਤੀਆਂ ਦੀ ਜਮਾਤ ਉਹ ਆਹ ਖੇਤੀ ਨੀਤੀ ਜਿਹੜੇ ਮੁੱਦੇ ਆ ਇਹਦੇ ਨਾਲ ਜੁੜੇ, ਉਹਦੇ ਨਾਲ ਸਾਡਾ ਕਲਿਆਣ ਹੋਣਾ ਹੈ। ਮੈਂ ਸਮੇਂ ਦੇ ਹਿਸਾਬ ਨਾਲ ਇੱਕ ਦੋ ਮੁੱਦਿਆਂ ਤੇ ਹੀ ਗੱਲ ਕਰਨੀ ਹੈ ਤੁਹਾਡੇ ਨਾਲ। ਸਾਡੀ ਖੇਤੀ ਪੂਰੇ ਹਿੰਦੁਸਤਾਨ ਦੀ, ਇਹ ਭਰਾਵੋ ਗੁਲਾਮ ਹੈ। ਖੇਤੀ ਨੂੰ ਆਜ਼ਾਦ ਕਰਾਉਣ ਦੀ ਲੋੜ ਹੈ। ਗੁਲਾਮ ਇਹਨਾਂ ਹਾਕਮਾਂ ਨੇ ਬਣਾਈ ਹੈ।
ਇੱਥੋਂ ਦੀ ਅਫਸਰਸ਼ਾਹੀ ਨੇ ਬਣਾਈ ਹੈ, ਪ੍ਰਬੰਧ ਨੇ ਬਣਾਈ ਹੈ। ਇਹ ਖੇਤੀ ਨੀਤੀ ਆਜ਼ਾਦ ਕਰਨੀ ਹੈ, ਜਿਹੜੀ ਗੁਲਾਮੀ ਦੀ ਤੋੜਨੀ ਹੈ। ਇਹ ਗੁਲਾਮੀ ਕਿਵੇਂ ਟੁੱਟੂਗੀ? ਕਿ ਜਿਹੜੇ ਸੂਦਖੋਰ ਹੈ, ਜਿਹੜੇ ਇੱਥੋਂ ਦੇ ਜੰਗੀਰਦਾਰ ਹੈ, ਜਿਹੜੇ ਸਾਮਰਾਜੀ ਦੇਸ਼ ਹੈ, ਕਾਰਪੋਰੇਟ ਘਰਾਣੇ ਹੈ, ਇਹਨਾਂ ਦੀ ਗੁਲਾਮ ਹੈ ਖੇਤੀ, ਇਹਨਾਂ ਤੋਂ ਖੇਤੀ ਆਜ਼ਾਦ ਕਰਨੀ ਹੈ। ਇਹਨਾਂ ਤੋਂ ਖੇਤੀ ਆਜ਼ਾਦ ਕਰਕੇ ਖੇਤੀ ਲਈ ਜ਼ਮੀਨ ਚਾਹੀਦੀ ਹੈ। ਕਈਆਂ ਨੂੰ ਲੱਗਦਾ ਵੀ ਜ਼ਮੀਨ ਕਿਹੜਾ ਰਬੜ ਹੈ, ਕੋਈ ਖਿੱਚ ਕੇ ਵਧਾ ਦੂ। ਕੋਈ ਰੌਲਾ ਨਹੀਂ ਭਰਾਵੋ, ਜ਼ਮੀਨ ਪਈ ਹੈ। ਕੋਕਰੀ ਨੇ ਵੀ ਕੁਛ ਅੰਕੜੇ ਤੁਹਾਡੇ ਨਾਲ ਸਾਂਝੇ ਕੀਤੇ ਹੈ। ਜਿਹੜਾ ਪੂਰੀ ਤਰ੍ਹਾਂ ਜਿਹੜੇ ਕਾਨੂੰਨਾਂ ਦੀਆਂ ਗੱਲਾਂ ਕਰਦੇ ਐ, ਇੱਥੋਂ ਦੀਆਂ ਕਰਦੇ ਵੀ ਅਸਤ ਬਸਤ ਹੋ ਜੂ ਜੀ ਕਾਨੂੰਨ। ਉਹ ਤੁਹਾਨੂੰ ਕਿਹੜੇ ਕਾਨੂੰਨ ਦੀ ਪਰਵਾਹ ਹੈ? ਵੱਡੇ ਕਾਨੂੰਨ ਦੇ ਰਾਖੇ ਬਣਦੇ ਹੋ। ਪਾਰਲੀਮੈਂਟ ਦੇ ਵਿੱਚ ਪਾਸ ਹੋਇਆ ਹੈ ਕਿ 17.5 ਏਕੜ ਤੋਂ ਵਾਧੂ ਜ਼ਮੀਨ ਕਿਸੇ ਕੋਲੇ ਨਹੀਂ ਹੋਊ, ਉਹ ਜ਼ਮੀਨ ਜ਼ਬਤ ਕਰਕੇ ਖੇਤ ਮਜ਼ਦੂਰਾਂ 'ਚ, ਬੇਜ਼ਮੀਨੇ ਕਿਸਾਨਾਂ 'ਚ ਤੇ ਥੁੜ ਜ਼ਮੀਨੇ ਕਿਸਾਨਾਂ 'ਚ ਵੰਡੀ ਜਾਊਗੀ। ਠੀਕ ਹੈ, ਜਦੋਂ ਭਾਰਤ ਪੱਧਰ ਦੀ ਲਹਿਰ ਬਣੂ, ਉੱਥੇ ਕਰਾ ਲਾਂਗੇ। ਪੰਜਾਬ 'ਚ ਬਹੁਤ ਛੇਤੀ ਲਹਿਰ ਇਹ ਬਣ ਸਕਦੀ ਹੈ। ਜਦ ਇਹ ਕਾਨੂੰਨ ਲਾਗੂ ਹੋਣ ਦੇ ਨਾਲ 2.75 ਕਿੱਲੇ ਭਰਾਵੋ ਵੰਡੀ ਆਉਂਦੀ ਹੈ। ਤੇ ਜਦੋਂ ਅਸੀਂ ਜ਼ਮੀਨ ਦੀ ਗੱਲ ਚੱਕਦੇ ਸੀ, ਜਿਹੜੇ 2-2, 2.5-2.5 ਕਿੱਲਿਆਂ ਦੇ ਮਾਲਕ ਸੀ, ਉਹ ਵੀ ਸਾਨੂੰ ਘੇਰ ਕੇ ਖੜਦੇ ਸੀ, ਅੱਛਾ, ਸਾਡੀ ਜ਼ਮੀਨ ਮਜ਼ਦੂਰਾਂ ਨੂੰ ਦੇਣੀ ਹੈ, ਜਿਨ੍ਹਾਂ ਮਜ਼ਦੂਰਾਂ ਨੂੰ ਇਹ 5 ਮਰਲੇ ਦਾ ਪਲਾਟ ਦੇਣ ਨੂੰ ਤਿਆਰ ਨਹੀਂ। ਤੇ ਦੂਜੇ ਪਾਸੇ ਕਹਿੰਦੇ ਵੀ ਅਸੀਂ ਦੇਖੋ ਕਣਕ ਦਿੰਨੇ ਆ, ਮੋਦੀ ਹਿੱਕ ਤੇ ਹੱਥ ਮਾਰਦਾ ਹੈ ਕਿ 82 ਕਰੋੜ ਲੋਕਾਂ ਨੂੰ ਅਸੀਂ ਅਨਾਜ ਦਿੰਨੇ ਆ, ਆਹ ਜ਼ਮੀਨ ਵੰਡ ਦਿਓ, ਅਨਾਜ ਦੀ ਕੀ ਲੋੜ ਹੈ? ਜਣੀ ਇੰਨੀ ਜ਼ਮੀਨ ਪਈ ਹੈ ਪੰਜਾਬ ਜਿੰਨੀ ਜ਼ਮੀਨ ਇਹਦਾ 10 ਹਿੱਸੇ, ਜਿਹਦਾ ਮਤਲਬ 10 ਕਰੋੜ ਜ਼ਮੀਨ ਏਕੜ, ਜਿਹੜੀ ਬਹੁਤ ਥੋੜੇ ਪੈਸਿਆਂ ਨਾਲ ਆਬਾਦ ਹੁੰਦੀ ਹੈ। ਖਾਸੇ ਸਾਲ ਹੋ ਗਏ, ਉਦੋਂ ਸਰਕਾਰ ਦੇ ਅੰਕੜੇ ਹੈ, ਉਦੋਂ ਸਾਰੇ 45,000 ਕਰੋੜ ਆਂਹਦੇ ਸੀ। ਹੁਣ ਅਸੀਂ ਮੰਨ ਲੈਣੇ ਵੀ ਇਹ ਤੇ ਬਾਈ 1 ਲੱਖ ਕਰੋੜ ਰੁਪਇਆ ਲੱਗ ਜੂ। ਤੇ ਦੂਜੇ ਪਾਸੇ ਸੈਂਟਰ ਸਰਕਾਰ ਕੀ ਕਹਿੰਦੀ ਹੈ ਵੀ ਜਿਹੜਾ ਅਸੀਂ ਫ੍ਰੀ ਅਨਾਜ ਦਿੰਨੇ ਆ, ਇਹ ਤੇ 3 ਲੱਖ ਕਰੋੜ ਰੁਪਇਆ ਸਾਡਾ ਖਰਚ ਹੁੰਦਾ ਹੈ। ਤੁਸੀਂ 1 ਲੱਖ ਕਰੋੜ ਰੁਪਇਆ ਲਾਓ, ਅਨਾਜ ਕੌਣ ਮੰਗਦਾ ਤੁਹਾਥੋਂ? ਸਾਨੂੰ ਮੰਗਤੇ ਕਿਉਂ ਬਣਾਇਆ ਹੈ? ਕੋਈ ਅਨਾਜ ਮੰਗਣ ਦੀ ਲੋੜ ਨਹੀਂ, ਅਸੀਂ ਕਰ ਲਾਂਗੇ ਆਪਦੇ ਖੇਤਾਂ 'ਚ ਅਨਾਜ ਪੈਦਾ। ਉਹ ਪੈਦਾ ਕਰਕੇ ਤੁਹਾਡੀਆਂ ਲੋੜਾਂ ਵੀ ਪੂਰੀਆਂ ਕਰ ਦਿਆਂਗੇ, ਦੇਸ਼ ਦੀਆਂ ਲੋੜਾਂ ਵੀ ਪੂਰੀਆਂ ਕਰ ਦਿਆਂਗੇ। ਪਰ ਭਰਾਵੋ, ਇਹਨਾਂ ਨੇ ਕਰਨਾ ਨਹੀਂ। ਜੇ ਕਰਨ, ਜਣੀ ਆਏ ਸਾਲ 2 ਲੱਖ ਕਰੋੜ ਰੁਪਇਆ ਬਚਦਾ ਇਹਨਾਂ ਦੇ ਖਜ਼ਾਨੇ 'ਚ। ਉਹ ਬਚਿਆ ਹੋਏ ਦਾ ਮੂੰਹ ਇੱਧਰ ਹੋਵੇ ਲੋਕਾਂ ਕੰਨੀ।
ਜਿੰਨਾ ਜ਼ਮੀਨ ਤੋਂ ਬਾਅਦ ਖੇਤੀ ਪਾਣੀ ਤੋਂ ਬਿਨਾਂ ਨਹੀਂ ਹੁੰਦੀ। ਸਾਡਾ ਦਾਅਵਾ ਹੈ, ਕੋਈ ਬਹਿ ਜੇ ਇਹਨਾਂ ਦਾ ਮਾਹਰ, ਭਾਵੇਂ ਬਾਹਲੇ ਨਹੀਂ ਪੜ੍ਹੇ, ਕਿ ਪੰਜਾਬ ਕੋਲੇ ਇੰਨਾ ਪਾਣੀ ਹੈ, ਜਿੰਨੀ ਪੰਜਾਬ ਦੀ ਜ਼ਮੀਨ 'ਚ ਖੇਤੀ ਹੁੰਦੀ ਹੈ, ਪੂਰੀ ਖੇਤੀ ਨੂੰ ਨਹਿਰੀ ਪਾਣੀ ਨਾਲ ਸਰਦਾ ਹੈ। ਤੇ ਹੁਣ ਕਿੰਨਾ ਲੱਗਦਾ ਹੈ? 27% ਰਕਬੇ ਨੂੰ। ਦੂਜਾ ਰਕਬਾ ਬੇਵਾਦ ਜਾਂ ਮੋਟਰਾਂ ਤੇ ਨਿਰਭਰ ਹੈ। ਇਹਨਾਂ ਨੇ ਸਾਰੇ ਖੇਤਾਂ ਦੇ ਪਾਣੀ ਕਿਵੇਂ ਪਹੁੰਚਾਇਆ? ਭਗਵੰਤ ਮਾਨ ਨੇ ਕੜਕ ਚੜ੍ਹਾਇਆ ਨਹਿਰੀ ਪਟਵਾਰੀਆਂ ਤੇ ਕਾਨੂੰਗੋਆਂ ਤੇ ਕਿ ਤੁਸੀਂ ਇਹ ਸਾਨੂੰ ਲਿਸਟਾਂ ਬਣਾ ਕੇ ਦਿਓ ਕਿ ਨਹਿਰੀ ਪਾਣੀ ਹਰ ਇੱਕ ਖੇਤ ਤੱਕ ਪਹੁੰਚਦਾ ਹੋ ਗਿਆ। ਅਸੀਂ ਧੰਨਵਾਦ ਕਰਦੇ ਉਹਨਾਂ ਪਟਵਾਰੀਆਂ ਦਾ, ਕਾਨੂੰਗੋਆਂ ਦਾ, ਜਿੰਨੇ ਕਹਿੰਦੇ ਯਾਰ ਐਡਾ ਝੂਠ ਸਾਥੋਂ ਤਾਂ ਨਹੀਂ ਵੱਜਦਾ, ਤੂੰ ਹੀ ਮਾਰ ਸਕਦਾ ਹੈ। ਆਹ ਦਿਖਾਉਣਾ ਸੀ ਸਾਰੇ ਭਾਰਤ ਦੇ ਵਿੱਚ, ਕਿਉਂਕਿ ਸੈਂਟਰ ਦੀ ਕੁਰਸੀ ਲੈਣੀ ਹੈ, ਕਿ ਪੰਜਾਬ ਦਾ ਰੰਗਲਾ ਬਣਾਤਾ, ਸਾਰੇ ਖੇਤਾਂ 'ਚ ਨਹਿਰੀ ਪਾਣੀ ਪਹੁੰਚ ਗਿਆ। ਐਡੇ ਐਡੇ ਝੂਠ ਮਾਰਦੇ ਐ। ਤੇ ਜਦੋਂ ਵੋਟਾਂ ਤੋਂ ਪਹਿਲਾਂ ਵਾਅਦਾ ਕਰਿਆ, ਇੱਕ ਤਾਂ ਇਹਨਾਂ ਦੀ ਐਮਐਲਏ ਜਿਹੜੀ ਬਣੀ ਹੈ, ਉਹ ਕਹਿੰਦੇ ਇਹਦਾ ਚੁਟਕੀ 'ਚ ਪੂਰੀਆਂ ਕਰ ਦਾਂਗੇ ਅਸੀਂ। ਜਿਹੜੀ ਖੇਤੀ ਦੇ ਭਾਅ ਦੀ ਗੱਲ ਹੈ, ਉਹਦੀ ਖਰੀਦ ਦੀ ਗਰੰਟੀ ਦੀ ਗੱਲ ਹੈ, ਜਿਹਦਾ ਮਤਲਬ ਐਮਐਸਪੀ ਪੂਰੀ ਤਰ੍ਹਾਂ ਲਾਗੂ ਕਰ ਦਿਆਂਗੇ। ਉਹ ਚੁਟਕੀ ਨਾਲ ਤਾਂ ਕੀ ਹੋਣਾ ਸੀ? ਭਗਵੰਤ ਮਾਨ ਨੇ ਇੱਕ ਕਦਮ ਚੱਕਿਆ, ਕਹਿੰਦਾ ਪੰਜਾਬ ਦੇ ਕਿਸਾਨੋ ਮੂੰਗੀ ਵੀ ਲਾਓ, ਜੋ ਮੂੰਗੀ ਦੀ ਐਮਐਸਪੀ ਹੈ ਤੁਹਾਨੂੰ ਮਿਲੂਗੀ। ਪੰਜਾਬ ਦੇ ਲੋਕਾਂ ਨੇ ਭਰੋਸਾ ਕਰਕੇ ਮੂੰਗੀ ਬੀਜੀ। ਵਾਪਰਿਆ ਕੀ ਹੈ ਕਿ ਉਹ ਮੂੰਗੀ ਪੂਰੀ ਤਰ੍ਹਾਂ ਨਹੀਂ ਚੱਕੀ, ਸਿਰਫ 50% ਮੂੰਗੀ ਚੱਕੀ ਗਈ, 50% ਵਪਾਰੀਆਂ ਨੇ ਲੁੱਟੀ। ਤੇ ਲੋਕਾਂ ਨੂੰ ਧਰਵਾਸ ਦਿੰਦੇ ਐ ਕਿ ਕੋਈ ਗੱਲ ਨਹੀਂ, ਜਿਹੜਾ ਤੁਹਾਡਾ ਘਾਟਾ ਪੈ ਗਿਆ ਅਸੀਂ ਪੂਰਾ ਕਰਾਂਗੇ ਸਰਕਾਰ ਵੱਲੋਂ। ਕਿਹਦਾ ਘਾਟਾ ਪੂਰਾ ਕੀਤਾ ਹੈ? ਜਾਣੀ ਇਹਨਾਂ ਦੀ ਨੀਤ ਕੀ ਹੈ? ਤੇ ਉਹੀ ਭਗਵੰਤ ਮਾਨ ਆ, ਹੁਣ ਸੁਣਿਆ ਭਾਈ ਮੂੰਗੀ ਬੀਜ ਲਓ। ਜਾਣੀ ਇੱਕ ਕਦਮ ਗਾਹਾਂ ਨੂੰ ਪੱਟਿਆ, ਉਹ ਸਾਮਰਾਜੀਆਂ ਨੇ ਕੰਨ ਮਰੋੜੇ, 10 ਕਦਮਾਂ ਪਿੱਛੇ ਗਿਆ। ਉਹਦਾ ਨੰਗਾ ਚਿੱਟਾ ਸਬੂਤ ਕਿ ਜਿਹੜੇ ਰਾਹ ਦੂਜੀਆਂ ਹਕੂਮਤਾਂ ਪਈਆਂ, ਉਸੇ ਰਾਹ ਪੈ ਚੁੱਕਿਆ ਪੂਰੀ ਤਰ੍ਹਾਂ। ਸੰਗ ਸ਼ਰਮ ਲਾਹ ਕੇ ਆ ਭਾਰਤਮਾਲਾ ਪੰਜਾਬ 'ਚ ਬਣੀਆਂ, ਜਿਹਨੇ 2200 ਏਕੜ ਜ਼ਮੀਨ ਰੋਕ ਲੈਣੀ ਹੈ। ਆ ਰਾਜਪੁਰੇ ਦੀ ਲੰਘ ਕੇ ਆਏ ਹੋ ਤੁਸੀਂ, ਰਾਜਪੁਰੇ ਦੇ ਨਾਲ 1099 ਏਕੜ ਜ਼ਮੀਨ ਤੇ ਤਾਰ ਬਗਲਤੀ, ਉਹਨਾਂ ਨੂੰ ਫ੍ਰੀ ਸਮਾਉਣੀ ਹੈ। ਉਹਦੇ ਚ ਪਾਰਕ ਬਣਨੇ ਆ, ਸੜਕਾਂ ਬਣਨੀਆਂ, ਉਹ ਸਾਰਾ ਕੁਝ ਇਹਨਾਂ ਨੇ ਕਰਨਾ ਹੈ। ਉਹਦੇ ਤੇ 13,000 ਕਰੋੜ ਰੁਪਇਆ ਖਰਚ ਹੋਣਾ ਹੈ।
ਸੈਂਟਰ ਕਹਿੰਦਾ ਜੀ ਅੱਧੇ ਅਸੀਂ ਪਾ ਦਿਆਂਗੇ। ਹੁਣ ਇਹਦੇ ਗੁਣ ਗਾਉਂਦੇ ਐ ਵੀ ਦੇਖੋ ਕਿੱਡਾ ਵੱਡਾ ਪ੍ਰੋਜੈਕਟ ਪੰਜਾਬ ਨੂੰ ਮਿਲਿਆ, ਪੰਜਾਬ ਰੰਗਲਾ ਐ ਨਹੀਂ ਬਣਨਾ। ਉਹ 22,000 ਏਕੜ ਉਹਦੇ 'ਚ ਰੋਕ ਲਈ, 1099 ਏਕੜ ਤੁਸੀਂ ਇਹਦੇ 'ਚ ਰੋਕ ਲਈ। ਜਿੰਨੀ ਜ਼ਮੀਨ ਭਾਰਤ ਮਾਲਾ ਨੇ ਰੋਕੀ ਹੈ, ਇੰਨੀ ਜ਼ਮੀਨ ਭਰਾਵੋ ਜਿੱਦੇ ਕਿਤੇ ਮੀਂਹ ਬਾਹਲਾ ਪੈ ਗਿਆ, ਉਹ ਹੜ੍ਹਾਂ ਦੀ ਭੇਟ ਚੜ੍ਹਨਾ। ਪੂਰੀ ਤਰ੍ਹਾਂ ਬੰਨ੍ਹ ਮਾਰਤਾ ਸੜਕ ਦੇ ਨਾਲ, ਕੋਈ ਨਿਕਾਸ ਨਹੀਂ ਕਿ ਜੇ ਇੱਥੇ ਮੀਂਹ ਇੰਨੇ ਪੈਂਦੇ ਆ, ਪਾਣੀ ਕਿੱਥੇ ਜਾਣ। ਉਹ ਜੇ ਏਡੇ ਵੱਡੇ ਜਿਹਨੇ ਉਜਾੜਾ ਕਰਨਾ ਉਹਦਾ ਫਿਕਰ ਨਹੀਂ, ਭਾਈ ਤੁਹਾਡਾ ਫਿਕਰ ਕੀ ਕਰਨਾ ਸੀ? ਤੁਹਾਡੀ ਕਿੱਲਾ ਇੱਧਰ ਰਹਿ ਗਈ, ਕਿੱਲਾ ਇੱਧਰ ਰਹਿ ਗਈ, ਕਿਸੇ ਵਿੱਚ ਕਨਾਲ ਰਹਿ ਗਈ, ਕਿਸੇ ਵਿਸਵੇ ਰਹਿ ਗਈ। ਜਦੋਂ ਭਾਰਤ ਮਾਲਾ ਬਣੀ ਹੈ, ਜਦੋਂ ਖੇਤ ਦੇ ਦੋ ਟੁਕੜੇ ਹੁੰਦੇ ਐ, ਇਹਨਾਂ ਦਾ ਹੱਕ ਬਣਦਾ ਸੀ ਕਿ ਮੋਟਰ ਤੋਂ ਦੂਜੇ ਖੇਤ ਤੱਕ ਪਾਣੀ ਪਾਉਂਦੇ, ਸੜਕ ਦੇ ਥੱਲੇ ਦੀ ਪਾਈਪ ਕੱਢਦੇ। ਜਿੱਥੇ ਕੋਈ ਰਾਹ ਬਣੇ ਐ, ਕੱਚਾ ਪੱਕਾ ਐ, ਉਹਨਾਂ ਸਾਰੇ ਰਾਹਾਂ ਤੇ ਪੁਲ ਬਣਦੇ। ਜਾਣੀ 20-20 ਕਿਲੋ, 25-25 ਕਿਲੋਮੀਟਰ ਤੇ ਜਾ ਕੇ ਕੱਟ ਹੈ। ਹੁਣ ਜਿਹਦੀਆਂ ਦੋ ਕਨਾਲਾਂ ਉਧਰੋਂ ਬਚ ਗਈਆਂ, ਉਹ ਭਾਈ 50 ਕਿਲੋਮੀਟਰ ਬਾਟ ਕਰਕੇ ਆਪਦੀ ਦੋ ਕਨਾਲਾਂ ਵੱਢੇ। ਆ ਇਹਨਾਂ ਦਾ ਹਾਲ। ਇਸ ਕਰਕੇ ਇਹਦੇ ਲਈ ਕੋਈ ਝਾਕ ਨਾ ਕਰੋ ਭਰਾਵੋ। ਪਹਿਲਾਂ ਕਹਤਾ ਸੀ ਵੋਟਾਂ ਤੋਂ ਤੁਹਾਨੂੰ ਬਰਨਾਲੇ ਦੀ ਦਾਣਾ ਮੰਡੀ 'ਚ ਇਕੱਠੇ ਹੋ ਕੇ ਕਿ ਸਰਕਾਰ ਜਿਹੜੀ ਮਰਜ਼ੀ ਬਣ ਜੇ, ਜਿਹਨੂੰ ਮਰਜ਼ੀ ਵੋਟਾਂ ਪਾ ਲਓ। ਤੁਹਾਨੂੰ ਜਿੰਨੇ ਕਾਂਗਰਸ ਅਕਾਲੀਆਂ ਤੋਂ ਅੱਕੇ ਸੀ, ਜਿਹੇ ਜਿਹੇ ਕਮੇਡੀ ਕਰਕੇ ਸਰਕਾਰ ਤੇ ਲਗਾਤਾਰ ਕਮੈਂਟ ਕਰਦਾ ਸੀ, ਤੁਸੀਂ ਭਰਾਵੋ ਧੋਖੇ 'ਚ ਆਏ, 92 ਸੀਟਾਂ ਦੇਤੀਆਂ ਇਹਨਾਂ ਨੂੰ। ਤੇ ਤੁਸੀਂ ਉਹੀ ਫਤਵਾ ਦੇਤਾ ਐਮਪੀ ਦੀਆਂ ਚੋਣਾਂ 'ਚ। ਕਿੱਡਾ ਵੱਡਾ ਮਾਣ ਕਰੀ ਬੈਠਾ ਸੀ, ਕਿਉਂਕਿ ਸਾਰੇ ਪੰਜਾਬ 'ਚ ਝੂਠੇ ਬੋਰਡ ਲਾਤੇ। 13-0 ਆਂਹਦਾ ਸੀ ਉਹ, 13-0 ਦੇ ਬਜਾਏ ਭਾਈ ਤਿੰਨ ਕਿਉਂ ਰਹਿ ਗਈਆਂ? ਤੇਰਾ ਮੂਹਰੋਂ ਏਕਾ ਕਿੱਧਰ ਗਿਆ? ਜੇ ਸਾਡੇ ਨਾਲ ਮੀਟਿੰਗ ਕਰਦੇ ਐ, ਇਹ ਗੱਲ ਕਹਿਣੀ ਐ, ਸੰਭਲ ਜੋ ਹਜੇ। ਸੁਖਬੀਰ ਬਾਦਲ ਵੀ 25 ਸਾਲਾਂ ਦੇ ਸੁਪਨੇ ਲੈਂਦਾ ਸੀ ਤੇ ਤੁਸੀਂ ਸੁਪਨੇ ਪੂਰੇ ਭਾਰਤ ਦਾ ਰਾਜ ਸਾਂਭਣ ਦੇ ਲੈਂਦੇ ਹੋ ਕਿ ਸੈਂਟਰ ਸਾਡਾ ਰਾਜ ਹੋਣਾ ਹੈ। ਦਿੱਲੀ 'ਚ ਤੁਹਾਡਾ ਜਿੱਤਿਆ ਕੋਈ ਨਹੀਂ। ਜੇ ਭਾਈ ਲੋਕਾਂ ਦੇ ਪੱਖ ਦੀਆਂ ਨੀਤੀਆਂ ਲਾਗੂ ਕਰਦੇ ਹੁੰਦੇ, ਲੋਕਾਂ ਦਾ ਸਾਹ ਸੌਖਾ ਹੋਣ ਲੱਗ ਜਾਂਦਾ, ਸੱਚਿਓ ਲੋਕ ਜਿਤਿਆ ਦਿੰਦੇ। ਲੋਕਾਂ ਨੇ ਤਾਂ ਫਤਵਾ ਦੇਤਾ। ਸਾਡੇ ਤੇ ਸਵਾਲ ਉੱਠਦੇ ਐ ਕਿ ਭਗਵੰਤ ਮਾਨ ਨਾਲ ਰਲੇ ਹੋਏ ਹੋ ਤੁਸੀਂ, ਮੋਰਚੇ ਕਿਉਂ ਨਹੀਂ ਲਾਉਂਦੇ? ਸੱਚਿਓ ਨਹੀਂ ਲਾਏ ਪਹਿਲਾਂ, ਕਿਉਂਕਿ ਜੇ 92 ਸੀਟਾਂ ਦਿੱਤੀਆਂ, ਜਿਹੋ ਜਿਹਾ ਮੋਰਚਾ ਆਪਾਂ ਹੁਣ ਲਾ ਰਹੇ ਹਾਂ, ਇਹ ਮੋਰਚਾ ਤੋਂ ਸ਼ੁਰੂ 'ਚ ਹੀ ਲਾਉਂਦੇ, ਸਾਰਿਆਂ ਨੇ ਸਾਡੇ ਗਲ ਪੈਣਾ ਸੀ ਵੀ ਸਰਕਾਰ ਨੂੰ ਤਾਂ ਸਮੇਂ ਨਹੀਂ ਦਿੰਦੇ, ਤੇ ਜਿਨ੍ਹਾਂ ਨੇ ਵੋਟਾਂ ਪਾਈਆਂ ਉਹਨਾਂ ਨੇ ਕਹਿਣਾ ਸੀ ਕਿਹੜੇ ਰਾਹ ਪੈ ਗਈ ਉਗਰਾਹਾਂ ਵਾਲੀ ਜਥੇਬੰਦੀ। ਹੁਣ ਜਦੋਂ ਤੁਸੀਂ ਫੈਸਲਾ ਸੁਣਾਤਾ ਕਿ ਨਹੀਂ, ਇਹ ਸਰਕਾਰ ਸਾਡੀ ਨਹੀਂ, ਜੋਕਾਂ ਦੀ ਹੈ, ਆਹ ਭਰਾਵੋ ਗੱਡ ਤੇ ਆ ਮੋਰਚੇ। ਅੱਜ ਮੇਰੀ ਇੰਟਰਵਿਊ ਲਈ, ਅੱਜ ਵੀ ਕਹਿੰਦਾ ਕਿਵੇਂ ਹੈ, ਮੈਂ ਤੁਹਾਨੂੰ ਹਜੇ ਵੀ ਰੌਲਾ ਹੈ, ਕਿਉਂਕਿ ਕਈ ਚੈਨਲ ਵਾਲੇ ਕਰਦੇ ਉਹੋ ਜਿਹੇ ਸਵਾਲ। ਮੈਂ ਭਾਈ ਤੁਹਾਨੂੰ ਹਜੇ ਵੀ ਰੌਲਾ ਹੈ। ਆ ਬੈਠੇ ਆ ਜਿਹੜੇ ਵੜਨ ਨਹੀਂ ਸੀ ਦਿੰਦੇ, ਜਿਹੜੇ ਕਹਿੰਦੇ ਸੀ ਮਾਰਚ ਨਹੀਂ ਕਰਨ ਦੇਣਾ, ਉਹ ਮਾਰਚ ਦਾ ਅਧਿਕਾਰ ਵੀ ਲੈ ਲਿਆ। ਇਸ ਕਰਕੇ ਹੋਰ ਰਾਹ ਨਹੀਂ ਆਪਣੇ ਕੋਲੇ ਕੋਈ ਬਚਿਆ ਏਕੇ ਤੇ ਸੰਘਰਸ਼ ਤੋਂ ਬਿਨਾਂ। ਇਹ ਏਕਾ ਤੇ ਸੰਘਰਸ਼ ਕਰਨ ਵਾਸਤੇ ਉਹੀ ਫਾਰਮੂਲਾ ਜਿਹੜਾ ਦਿੱਲੀ ਅੰਦੋਲਨ 'ਚ ਬਣਾਇਆ ਤੁਸੀਂ, ਉਹਨੇ ਸਿੱਟਿਆ, ਉਸ ਫਾਰਮੂਲੇ ਨੇ ਸਿੱਟਿਆ ਮੋਦੀ, ਹੋਰ ਨਹੀਂ ਸੀ ਕੋਈ ਗੱਲ। ਕਿਉਂਕਿ ਤੁਸੀਂ ਸਾਰੇ ਧਰਮਾਂ ਤੋਂ ਉੱਤੇ ਉੱਠ ਕੇ, ਪੰਜਾਬ 'ਚੋਂ ਸ਼ੁਰੂ ਹੋਇਆ, ਪੰਜਾਬ 'ਚ ਸਿੱਖ ਧਰਮ ਨੂੰ ਮੰਨਣ ਵਾਲੀ ਬਹੁਤ ਵੱਡੀ ਗਿਣਤੀ ਹੈ। ਤੁਸੀਂ ਨਹੀਂ ਕਿਹਾ ਪੰਜਾਬ ਦੇ ਸਿੱਖ ਲੜਦੇ ਆ, ਜਿਹਦਾ ਮਤਲਬ ਕਿਸੇ ਧਰਮ ਦਾ ਮੋਰਚਾ ਨਹੀਂ ਬਣਨ ਦਿੱਤਾ। ਜੇ ਅਸੀਂ ਸਿੱਖਾਂ ਦਾ ਮੋਰਚਾ ਬਣਾ ਲੈਂਦੇ ਦਿੱਲੀ ਵਾਲੇ ਨੂੰ, ਕੋਈ ਹੋਰ ਸਟੇਟਾਂ ਨਹੀਂ ਸੀ ਆਉਂਦੀਆਂ। ਜਿਹੜੀ ਹਰਿਆਣੇ ਵਾਲੇ ਰੋਜ਼ ਸਾਨੂੰ ਲੱਸੀ ਨਹੀਂ ਮੁੱਕਣ ਦਿੱਤੀ, ਉਹ ਲੱਸੀ ਨਹੀਂ ਸੀ ਆਉਣੀ ਹਰਿਆਣੇ ਚੋਂ ਤੁਹਾਡੇ ਕੋਲੇ। ਆਹ ਗੱਲ ਕੀਤੀ, ਕਿਸੇ ਜਾਤ ਦਾ ਨਹੀਂ ਬਣਨ ਦਿੱਤਾ। ਤੇ ਜਿਹੜੇ ਇਹ ਲੀਡਰ ਲਗਾਤਾਰ ਤੁਹਾਨੂੰ ਧੋਖਾ ਦਿੰਦੇ ਆ ਅੱਡੋ ਅੱਡੀ ਪਾਰਟੀਆਂ ਦੇ, ਇਹਨਾਂ ਦੇ ਕਿਸੇ ਵੀ ਲੀਡਰ ਨੂੰ ਸਟੇਜ ਦੇ ਨੇੜੇ ਫੜਕਣ ਨਹੀਂ ਦਿੱਤਾ। ਆਹ ਕੀਤਾ ਹੈ, ਕਿਸੇ ਸਟੇਜ ਦਾ ਘੋਲ ਨਹੀਂ ਬਣਨ ਦਿੱਤਾ। ਤੇ ਜਦੋਂ ਇਹ ਲੜਾਈ 13 ਮਹੀਨੇ ਚੱਲੀ ਹੈ, ਮੋਦੀ ਦੇ ਪੈਰਾਂ ਹੇਠੋਂ ਮਿੱਟੀ ਨਿਕਲੀ, ਪੰਚਾਇਤੀ ਚੋਣਾਂ ਆਈਆਂ, ਯੂਪੀ ਚੱਲਿਆ ਸੀ। ਹੁਣ ਵੀ ਹਾਰ ਹੋਈ ਆ ਬਹੁਤ ਵੱਡੀ ਯੂਪੀ ਚੋਂ ਇਹਨਾਂ ਦੀ, ਕਿਉਂਕਿ ਯੂਪੀ 'ਚ ਜਿੰਨੀਆਂ ਸੀਟਾਂ, ਜਿਹੜਾ ਬਹੁਤ ਵੱਡੀ ਗਿਣਤੀ ਯੂਪੀ ਚੋਂ ਜਿੱਤ ਗਿਆ, ਭਰਾਵੋ ਉਹਦੀ ਪੈਰ ਧਰਾ ਬਣਦਾ ਸੈਂਟਰ 'ਚ। ਜਦੋਂ ਲੱਗਿਆ ਤਾਂ ਚੱਲਿਆ ਪੰਚਾਇਤੀ ਚੋਣਾਂ 'ਚ। ਤੇ ਜੇ ਇਹ ਨਾ ਇਹਨਾਂ ਦੀ ਸੁਣੀ, ਨਾ ਆਪਦੀ ਧੌਣ ਦਾ ਕਿੱਲਾ ਕੱਢਿਆ, ਪਤਾ ਸੀ ਸੈਂਟਰ 'ਚੋਂ ਜਾਵਾਂਗੇ। ਹੁਣ ਵੀ ਖਲੌੜੀਆਂ ਨਾਲ ਬਣੀ ਆ ਸਰਕਾਰ, 400 ਪਾਰ ਆਂਹਦੇ ਸੀ, ਉਹ ਕਿੱਧਰ ਗਈ ਤੁਹਾਡੀ 400 ਪਾਰ? ਤੁਸੀਂ ਆ ਇਹਨਾਂ ਦੀਆਂ ਨੀਤੀਆਂ ਛੱਡ ਕੇ ਸਾਮਰਾਜੀਆਂ ਦੀਆਂ ਲੋਕ ਪੱਖੀ ਨੀਤੀਆਂ ਲਾਗੂ ਕਰ ਲਓ, ਗਾਹਾਂ ਵੀ ਬਣਾ ਲੈਣਗੇ। ਪਰ ਭਰਾਵੋ, ਇਹਨਾਂ ਨੇ ਨਹੀਂ ਕਰਨੇ, ਕਿਉਂਕਿ ਸਾਡੇ ਹੈ ਹੀ ਨਹੀਂ। ਸਾਡੇ ਤਾਂ ਤੁਸੀਂ ਆ ਕਿਰਤੀ ਲੋਕ ਹੋ, ਤੁਹਾਡੀ ਏਕੇ ਦਾ ਗੋਡਾ ਨਹੀਂ ਧੌਣ ਤੇ ਚੜ੍ਹਨਾ ਚਾਹੀਦਾ, ਬਾਂਹ ਨੂੰ ਬਟਾ ਆਉਣਾ ਚਾਹੀਦਾ ਹੈ। ਆਪਣੇ ਪਿੰਡਾਂ 'ਚ ਝਗੜੇ ਹੁੰਦੇ ਐ, ਜਦੋਂ ਕਿਸੇ ਦੀ ਬਾਂਹ ਨੂੰ ਬਟਾ ਦੇ ਲਾਣੇ ਆ, ਉਹ ਕਹਿੰਦਾ ਪਿਓ ਮੇਰੀ ਬਾਂਹ ਤਾਂ ਢਿੱਲੀ ਕਰ ਦੇ, ਜੋ ਮਰਜ਼ੀ ਬਣਾ ਲੈ। ਆਹ ਗੱਲ ਕਹਾਉਣੀ ਆ, ਤੁਹਾਡੀ ਤਾਕਤ ਨੇ ਦੀ ਬਾਂਹ ਨੂੰ ਬਟਾ ਦੇਣਾ ਹੈ। ਆਹ ਲੋੜ ਆ ਭਰਾਵੋ ਇਸ ਰਾਹ ਪੈਣ ਦੀ। ਜਿੰਨਾ ਕਰਜ਼ਾ ਚੜ੍ਹਿਆ, ਰਾਤ ਨੂੰ ਉੱਠ ਕੇ ਨਹੀਂ ਖਾਧਾ, ਇਹਨਾਂ ਦੀਆਂ ਨੀਤੀਆਂ ਨੇ ਕਰਜ਼ਾ ਚੜ੍ਹਾਇਆ ਹੈ।
ਇਸ ਕਰਜ਼ੇ ਤੇ ਝਰੀਟ ਵੱਜਣੀ ਚਾਹੀਦੀ ਹੈ। ਇਹਦੇ ਨਾਲ ਹੀ ਇਹ ਰੌਲਾ ਪਾਉਂਦੇ ਆ, ਪੰਜਾਬ ਵਾਲੇ ਵੀ, ਸੈਂਟਰ ਵਾਲੇ ਵੀ, ਵੀ ਇੰਨੇ ਪੈਸੇ ਕਿੱਥੋਂ ਆਉਣਗੇ? ਅਸੀਂ ਕਹਿੰਦੇ ਆ ਪੈਸੇ ਪਏ ਐ, ਕੋਈ ਰੌਲਾ ਨਹੀਂ। ਕਿੰਨਾ ਧਨ ਹੈ ਸੂਦਖੋਰਾਂ ਦਾ ਸਾਡੇ ਲੋਕਾਂ ਦਾ ਲੁੱਟਿਆ ਹੈ। ਕਿੰਨੀ ਜ਼ਮੀਨ ਹੈ ਜਗੀਰਦਾਰਾਂ ਨੇ, ਉਹਨਾਂ ਨੇ ਸਾਡੇ ਲੋਕਾਂ ਦਾ ਲਹੂ ਚੂਸਿਆ ਹੈ। ਆਹ ਜਿਹੜੇ ਸਾਮਰਾਜੀ ਦੇਸ਼ ਤੇ ਕਾਰਪੋਰੇਟ ਘਰਾਣੇ ਐ ਭਰਾਵੋ, ਇਹਨਾਂ ਨੇ ਕਸਰ ਨਹੀਂ ਛੱਡੀ। ਕਿੰਨਾ ਧਨ ਪਿਆ ਹੈ ਤੇ ਧਨ ਦਾ ਉਹਨਾਂ ਨੂੰ ਲੁਟਾਇਆ ਜਾ ਰਿਹਾ ਜਦੋਂ ਦਾ ਮੋਦੀ ਬਣਿਆ। ਲਗਭਗ 20 ਲੱਖ ਕਰੋੜ ਰੁਪਈਆ ਉਹਨਾਂ ਘਰਾਣਿਆਂ ਨੂੰ ਜਾਂ ਟੈਕਸ ਮਾਫ ਕਰਤੇ ਜਾਂ ਲਿਆ ਹੋਇਆ ਕਰਜ਼ਾ ਡੁੱਬੇ ਖਾਤੇ ਪਾਤਾ। ਪੈਸਿਆਂ ਦਾ ਰੌਲਾ ਨਹੀਂ ਹੈਗਾ, ਬਥੇਰੇ ਐ, ਪਰ ਉਧਰ ਨੂੰ ਜਾਂਦੇ ਨਹੀਂ। ਤੁਹਾਡੇ ਕੋਲੇ ਜਿਹੜੀ ਚੂਣ ਭੂਣ ਦੀਂਹਦੀ ਹੈ, ਤੁਸੀਂ ਉਹਦੀ ਅੱਖ ਥੱਲੇ ਆਉਣੇ ਹੋ। ਸਮਾਂ ਥੋੜ੍ਹਾ ਹੈ, ਮੈਂ ਇੰਨੀਆਂ ਗੱਲਾਂ ਨਾਲ ਹੀ ਤੁਹਾਡਾ ਸਾਰਿਆਂ ਦਾ ਧੰਨਵਾਦ ਕਰਦਾ। ਇਸ ਨਾਲ ਕਿ ਲੱਕ ਬੰਨ੍ਹ ਕੇ ਲੱਗ ਜਾਓ। ਜੇ ਇਹ ਸਰਕਾਰ ਸਾਨੂੰ ਕੁਛ ਨਹੀਂ ਦਿੰਦੀ, ਇਹ ਮੋਰਚਾ ਭਰਾਵੋ ਕੋਈ 5 ਪੁੰਜ ਨੂੰ ਸਮਾਪਤ ਨਹੀਂ ਹੋਣਾ। ਗੁੰਜਾਇਸ਼ ਹੈ ਇਸ ਗੱਲ ਦੀ, ਇਹ ਮੋਰਚਾ ਅਣਮਿੱਥੇ ਸਮੇਂ ਲਈ ਸ਼ੁਰੂ ਹੋਊਗਾ। ਸ਼ੁਰੂ ਹੋਣਾ ਤੁਹਾਡੇ ਜ਼ੋਰ ਤੇ, ਤੁਹਾਡੀ ਤਾਕਤ ਤੇ। ਕਹਿੰਦੇ ਆ ਕੱਟਾ ਕਿੱਲੇ ਤੋਂ ਬਿਨਾਂ ਨਹੀਂ ਤਾਂਗੜਦਾ। ਤੁਹਾਡੇ ਜ਼ੋਰ ਤੇ ਤਾਂਗੜਦੇ ਆ, ਤੁਹਾਡੇ ਭਰੋਸੇ ਤੇ ਤਾਂਗੜਦੇ ਆ। ਜਿੰਨਾ ਚਿਰ ਇਹ ਕਾਇਮ ਰਹੂ ਭਰਾਵੋ, ਤਾਂਗੜਦੇ ਰਹਾਂਗੇ। ਉਮਰ ਚਾਹੇ ਥੋੜ੍ਹੇ ਚਿਰ ਚੱਲੇ, ਚਾਹੇ ਬਾਹਲਾ ਚਿਰ ਦੇਵੇ, ਸਮਾਂ ਮਿਲੇ। ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ।
ਇੱਕ ਭਰਾਵੋ ਬੇਨਤੀ ਆ, ਭੈਣਾਂ ਨੂੰ ਬੇਨਤੀ ਆ ਕਿ ਆਹ ਫੋਟੋਆਂ ਤਹਾਂ ਚੱਕ ਲਓ, ਪਿੱਛੋਂ ਝੰਡੇ ਤਹਾਂ।